ਉੱਥੇ ਉਪਚੋਣ ਹੈ, ਉਪਚੋਣ ਕਰਕੇ ਸ਼ਰਾਬਾਂ ਸ਼ਰੂਬਾਂ ਨੇ ਜਿਹੜੀਆਂ ਰਾਜਨੀਤਿਕ ਪਾਰਟੀਆਂ ਵੀ ਵੰਡਦੀਆਂ ਹੋਣਗੀਆਂ, ਹੋ ਸਕਦਾ ਸ਼ੁਰੂ ਕਰਤਾ ਹੋਵੇ ਕੰਮ।
ਹਾਂਜੀ ਹਾਂਜੀ ਹਾਂਜੀ
ਮਤਲਬ ਇਸ ਕਰਕੇ ਉਸ ਜਿਹੜਾ ਮਹਾਨਗਰ ਹੈ ਉੱਥੇ ਸ਼ਰਾਬ ਦਾ ਜਿਹੜਾ ਗੋਰਖ ਧੰਦਾ ਹੈ, ਮਾਫੀਆ ਉੱਥੇ ਬਹੁਤ ਜ਼ਿਆਦਾ ਸਰਗਰਮ ਹੈ।
ਜੀ ਜੀ
ਇਸ ਕਰਕੇ ਮਤਲਬ ਉੱਥੇ ਜੇ ਉੱਥੇ ਸ਼ਰਾਬ ਵਾਲਾ ਜਿਹੜਾ ਸ਼ਰਾਬ ਦਾ ਇਹ ਮੌਤਾਂ ਦੇ ਅੰਕੜੇ ਹੈ ਜਾਂ ਸ਼ਰਾਬ ਉੱਥੇ 2 ਨੰਬਰ 'ਚ ਪੈਦਾ ਹੁੰਦੀ ਹੈ ਕਿ ਜੇ ਇਹ ਸਹੀ ਅੰਕੜੇ ਪੇਸ਼ ਆ ਜਾਣ ਲੋਕਾਂ ਦੇ ਸਾਹਮਣੇ ਤਾਂ ਰਿਜ਼ਲਟ ਨੇ ਜਿਹੜੇ ਚੁਕਾਨੇ ਵਾਲੇ ਮਿਲਣਗੇ।
ਜੀ ਜੀ।
ਮਤਲਬ ਬਹੁਤ ਵੱਡੀ ਪੱਧਰ ਤੇ ਇਹ ਕੰਮ ਹੁੰਦਾ ਹੈ।
ਰਜਿੰਦਰ ਜੀ, ਇੰਨਾ ਵੱਡਾ ਕਾਂਡ ਹੋਇਆ ਮਜੀਠਾ ਦੇ ਵਿੱਚ, ਸਰਕਾਰ ਨੇ ਦਾਅਵੇ ਤਾਂ ਬੜੇ ਵੱਡੇ ਵੱਡੇ ਕੀਤੇ ਪਰ ਪ੍ਰਸ਼ਾਸਨ ਜਾਗਿਆ ਨਹੀਂ। 3 ਮੌਤਾਂ ਹੋਈਆਂ ਨੇ, ਜਿਸ ਤੋਂ ਬਾਅਦ ਪੁਲਿਸ ਪ੍ਰਸ਼ਾਸਨ ਵੀ ਸਰਕਾਰ ਦੇ ਹੱਕ ਦੀ ਗੱਲ ਕਰਦਾ ਦਿਖਾਈ ਦੇ ਰਿਹਾ ਹੈ। ਪੁਲਿਸ ਵਾਲੇ ਕਹਿ ਰਹੇ ਆ ਉਹ ਉਹਨਾਂ ਦੇ ਮਾਪਿਆਂ ਨੂੰ ਵੀ ਇਹ ਜਹਿਰੀਲੀ ਸ਼ਰਾਬ ਨਾਲ ਮੌਤਾਂ ਨਹੀਂ ਹੋਈਆਂ। ਤੇ ਸਭ ਤੋਂ ਵੱਡੀ ਮੈਂ ਤੁਹਾਨੂੰ ਗੱਲ ਦੱਸਦਾ ਕਿ ਪੁਲਿਸ ਵਾਲੇ ਕਹਿ ਰਹੇ ਆ ਅਸੀਂ ਪੋਸਟਮਾਰਟਮ ਦੀ ਰਿਪੋਰਟ ਤੋਂ ਬਾਅਦ ਗੱਲ ਕਰਾਂਗੇ ਤੇ 5 ਡਾਕਟਰਾਂ ਦੀ ਟੀਮ ਪੋਸਟਮਾਰਟਮ ਦਾ ਡਿਸੀਜਨ ਲਏਗੀ। ਤੇ ਦੇਖੋ, ਕਿਤੇ ਨਾ ਕਿਤੇ ਜੇ ਗੱਲ ਕਰਾਂ ਤਾਂ ਸਾਫ਼ ਸਪਸ਼ਟ ਹੁੰਦੀ ਹੈ ਵੀ ਪੁਲਿਸ ਵਾਲੇ ਵੀ ਇਸ ਮੁੱਦੇ ਨੂੰ ਛੁਪਾਉਣ ਦੇ ਚਾਹੁੰਦੇ ਨੇ।
ਦੇਖੋ ਜੀ, ਜਿਹੜਾ ਇਹ ਪੋਸਟਮਾਰਟਮ ਵਾਲਾ ਕੰਮ ਹੈ ਇਹ ਠੀਕ ਹੈ ਵੀ 5 ਡਾਕਟਰਾਂ ਦਾ ਪੈਨਲ ਬਣਾਤਾ, ਉਹ ਪੋਸਟਮਾਰਟਮ ਕਰੂਗਾ।
ਜੀ
ਪੋਸਟਮਾਰਟਮ ਤਾਂ ਕਰੂਗਾ, ਪੋਸਟਮਾਰਟਮ ਦੀ ਰਿਪੋਰਟ ਤਾਂ ਕਿਤੇ ਲੈਬੋਰਟਰੀ 'ਚੋਂ ਆਊਗੀ।
ਜੀ
ਮੇਰਾ ਕਹਿਣ ਤੋਂ ਭਾਵ ਇਹ ਹੈ ਵੀ ਜਿਹੜਾ ਇਸ ਤਰ੍ਹਾਂ ਦਾ ਪੋਸਟਮਾਰਟਮ ਹੁੰਦਾ ਇਹ ਵਿਸਰਾ ਪੋਸਟਮਾਰਟਮ ਹੁੰਦਾ।
ਜੀ
ਇਹਦੀ ਰਿਪੋਰਟ ਕਾਫੀ ਟਾਈਮ ਤਾਂ ਜਾਣ ਤੇ ਹੀ ਲੱਗ ਜਾਂਦੀ ਹੈ, ਕਾਫੀ ਟਾਈਮ ਫਿਰ ਉੱਥੋਂ ਰਿਪੋਰਟ ਜਿਹੜੀ ਬਣ ਕੇ ਆਉਂਦੀ ਹੈ ਉਹ ਤੇ ਟਾਈਮ ਲੱਗ ਜਾਂਦਾ।
ਜੀ ਜੀ
ਇਹ ਕਾਫੀ ਟਾਈਮ ਦੀ ਗੱਲ ਹੈ, ਉਦੋਂ ਨੂੰ ਮਤਲਬ ਕੋਈ ਹੋਰ ਘਟਨਾ ਵਾਪਰ ਜਾਂਦੀ ਹੈ, ਲੋਕਾਂ ਦਾ ਧਿਆਨ ਉਧਰ ਹੋ ਜਾਂਦਾ ਹੈ। ਗੱਲ ਕਰੇ ਤਿੰਨ ਜਣੇ, ਤਿੰਨੇ ਦੋਸਤ ਸੀਗੇ, ਇੱਕ ਦਾ ਨਾਂ ਰਿੰਕੂ ਸੀ, ਇੱਕ ਦਾ ਨਾਂ ਮੰਗੂ ਸੀ, ਇੱਕ ਦਾ ਨਾਂ ਕੋਈ ਹੋਰ ਸੀਗਾ।
ਜੀ ਜੀ
ਇਹ ਤਿੰਨਾਂ ਨੇ ਸ਼ਰਾਬ ਲਈ ਹੈ, ਸ਼ਰਾਬ ਲੈ ਕੇ ਉੱਥੇ ਪਲਾਟ 'ਚ ਪੀ ਜਾਂਦੇ ਸੀ, ਪੀਂਦੇ ਪੀਂਦੇ ਉੱਥੇ ਹੀ ਲੁਟਕ ਗਏ। ਇੱਕ ਜਦੋਂ ਚੱਕ ਲਓ, ਇੱਕ ਉਹਦਾ ਕੋਈ ਰਾਹਗੀਰ ਲੰਘਿਆ ਜਾਂਦਾ ਸੀ, ਉਹਨੇ ਦੱਸਿਆ ਵੀ ਆਹ ਕਣਾ ਇੱਥੇ ਭਾਣਾ ਬੀਤਿਆ ਪਿਆ। ਤਾਂ ਫਿਰ ਉਹ ਜਦੋਂ ਚੱਕ ਕੇ ਲਗੇ ਉਹਨੂੰ ਡਾਕਟਰਾਂ ਨੇ ਰਿੰਕੂ ਨੂੰ ਤਾਂ ਡੈਥ ਡਿਕਲੇਅਰ ਕਰਤਾ, ਤੇ ਜਿਹੜੇ ਦੋ ਸੀਗੇ ਉਹ ਬਾਅਦ ਚ ਦਮ ਤੋੜ ਗਏ।
ਜੀ ਜੀ
ਮਤਲਬ ਉਹਨਾਂ ਦੇ ਇਹ ਗੱਲ ਕਹਿਣ ਚ ਹੈ ਵੀ ਇਹਨਾਂ ਦੇ ਮੂੰਹ ਦੇ ਵਿੱਚੋਂ ਝੱਗ ਆਈ ਹੈ, ਜਿਹੜੇ ਇਥਨੌਲ ਨਾਲ ਮਰਦੇ ਹੁੰਦੇ ਨੇ ਉਹਨਾਂ ਦੇ ਮੂੰਹ ਦੇ ਵਿੱਚੋਂ ਝੱਗ ਨਹੀਂ ਆਉਂਦੀ।
ਜੀ ਜੀ ਜੀ
ਮਤਲਬ ਇਹ ਪੁਲਿਸ ਪ੍ਰਸ਼ਾਸਨ ਦਾ ਕਹਿਣਾ ਹੈ।
ਜੀ। ਇਹ ਡਾਕਟਰ ਸਾਹਿਬ, ਜਿਹੜੀ ਤੁਸੀਂ ਮੈਥਲੋਨ ਦੀ ਗੱਲ ਕਰਦੇ ਹੋ, ਥੋੜਾ ਇਹਦੇ ਬਾਰੇ ਚਾਨਣਾ ਪਾਓ, ਆਖਿਰ ਇਹ ਕੀ ਸ਼ੈ ਹੈ ਜਿਹੜੀ ਕਿ ਇਹ ਮੌਤਾਂ ਲੈ ਰਹੀ ਹੈ ਲੋਕਾਂ ਦਾ?
ਸ਼ਾਇਦ ਤਾਂ ਦੇਖੋ ਜੀ, ਸ਼ਰਾਬ ਤਾਂ ਇਸੇ ਤੋਂ ਬਣਦੀ ਹੈ।
ਜੀ
ਗੱਲ ਕਰ ਜਿਹੜੀਆਂ ਫੈਕਟਰੀਆਂ ਵਾਲੇ ਹੁੰਦੇ ਨੇ, ਫੈਕਟਰੀਆਂ ਵਾਲੇ ਤਾਂ ਉਹਦਾ ਜਿਹੜਾ ਡਿਗਰੀ ਆ, ਕੋਈ 75 ਡਿਗਰੀ ਆ, 70 ਡਿਗਰੀ ਹੈ, ਮਤਲਬ ਉਹ ਉਹਦੇ ਨਾਲ ਥਰਮਾਮੀਟਰ ਦੇ ਨਾਲ ਮਾਪਦੇ ਨੇ।
ਜੀ ਜੀ ਜੀ।
ਤੇ ਜਿਹੜੇ ਇਹ 2 ਨੰਬਰ 'ਚ ਬਣਾ ਕੇ ਭੇਜਦੇ ਨੇ, ਇਹ ਤਾਂ ਵੈਸੇ ਹੀ ਢੋਲ 'ਚ ਪਾ ਲੈਂਦੇ ਨੇ, ਉਹਦੇ 'ਚੋਂ ਬੋਤਲਾਂ ਪਊਏ ਲਿਫਾਫੇ ਭਰ ਭਰ ਕੇ ਬਸ ਸਪਲਾਈ ਕਰ ਦਿੰਦੇ ਨੇ।
ਜੀ।
ਸਪਲਾਈ ਵਾਲੇ ਗਾਹਾਂ ਲੈ ਜਾਂਦੇ ਨੇ, ਲੋਕਾਂ ਦੇ ਵਿੱਚ ਵੰਡੀ ਜਾਂਦੀ ਹੈ। ਮਤਲਬ ਉਹ ਜਦੋਂ ਇਥਨੌਲ ਕੋਈ ਸਟਰੋਂਗ ਆ ਜਾਂਦਾ।
ਜੇ ਆਪਾਂ ਗੱਲ ਕਰੀਏ ਤਾਂ ਤੁਸੀਂ ਇਸ ਲਾਈਨ ਚੋਂ, ਡਾਕਟਰ ਲਾਈਨ 'ਚ ਮੈਥਲੋਨ ਯਾਨੀ ਕਿ ਇੱਕ ਦਵਾਈ ਦੇ ਤੌਰ ਤੇ ਵਰਤਿਆ ਜਾਂਦਾ, ਪਰ ਇਸ ਨੂੰ ਲੋਕ ਗਲਤ ਵਰਤ ਰਹੇ ਨੇ।
ਦਵਾਈ ਕੋਈ ਮੈਡੀਸਨ ਨਹੀਂ, ਇਹ ਤਾਂ ਇੱਕ ਕੈਮੀਕਲ ਹੈ, ਇੱਕ ਕੈਮੀਕਲ ਸ਼ਰਾਬ ਦੇ ਵਿੱਚ ਵਰਤਿਆ ਜਾਂਦਾ ਹੈ, ਮਤਲਬ ਸ਼ਰਾਬ ਦੀਆਂ ਜਿਹੜੀਆਂ ਫੈਕਟਰੀਆਂ ਨੇ ਉਹਨਾਂ ਦੇ ਵਿੱਚ ਵਰਤਿਆ ਜਾਂਦਾ ਹੈ।
ਜੀ ਜੀ ਜੀ
ਲਿਮਟ ਮਾਤਰ ਇਹਦੇ ਵਿੱਚ ਪਾਣੀ ਪੂਣੀ ਪਾ ਕੇ ਜਾਂ ਕੋਈ ਹੋਰ ਕੈਮੀਕਲ ਪਾ ਕੇ ਇਹਨੂੰ ਮਤਲਬ ਨਾ ਜਿਹੜਾ ਵੀ ਜ਼ਿਆਦਾ ਜਾਨੀ ਨੁਕਸਾਨ ਨਾ ਹੋਵੇ ਉੱਥੇ ਤੱਕ ਲਿਆਂਦਾ ਜਾਂਦਾ ਹੈ।
ਜੀ
ਮਤਲਬ ਉਹਦੀ ਮਾਤਰਾ ਘਟੀ ਜਾਂਦੀ ਹੈ, ਐਥਨੋਲ ਦੀ ਮਾਤਰਾ ਘਟੀ ਜਾਂਦੀ ਹੈ, ਪਾਣੀ ਦੀ ਮਾਤਰਾ ਮੰਨ ਲਓ ਵਧੀ ਜਾਂਦੀ ਹੈ।
ਜੀ
ਜਿਹੜੇ ਦੂਜੇ ਬੰਦੇ ਹੁੰਦੇ ਨੇ ਇਹ ਕਹਿੰਦੇ ਨੇ ਵੀ ਅਸੀਂ ਥੋੜੀ ਜਿਹੀ ਤੇਜ਼ ਬਣਾ ਦਈਏ, ਉਹ 4 ਚਮਚੇ ਹੋਰ ਵੱਧ ਪਾ ਦਿੰਦੇ ਨੇ, ਜਿਹਦੇ ਕਰਕੇ ਮਤਲਬ ਜਿਹੜਾ ਉਹ ਜ਼ਹਿਰੀਲਾ ਸਿਸਟਮ ਹੁੰਦਾ ਉਹ ਫਿਰ ਜਾਨ ਦਾ ਖੌਅ ਬਣ ਜਾਂਦਾ।
ਜੀ ਜੀ। ਜਿਵੇਂ ਤੁਸੀਂ ਦੱਸਿਆ ਕਿ ਲੁਧਿਆਣੇ ਵਿੱਚ ਜਿਮਨੀ ਚੋਣਾਂ ਹੈ ਤਾਂ ਉੱਥੇ ਸ਼ਰਾਬ ਵੰਡੀ ਵੀ ਜਾ ਰਹੀ ਹੈ, ਕੀ ਤੁਹਾਨੂੰ ਲੱਗਦਾ ਨਹੀਂ ਵੀ ਜਿਹੜੇ ਪੋਲੀਟੀਕਲ ਲੀਡਰ ਹੈ, ਮੈਂ ਕਿਸੇ ਇੱਕ ਪਾਰਟੀ ਨੂੰ ਬਲੇਮ ਕਰਦਾ, ਸਾਰੇ ਵਿੱਚ ਨੇ, ਸਾਰੇ ਸ਼ਰਾਬ ਵੰਡਦੇ ਨੇ, ਉਹ ਆਪਣਾ ਆਪਣਾ ਫਾਇਦਾ ਦੇਖਣ ਦੇ ਲਈ ਇਹ ਜਹਿਰੀਲੀ ਸ਼ਰਾਬ ਵੰਡ ਰਹੇ ਨੇ, ਜਿਸ ਕਰਕੇ ਦੇਖੋ ਇਹਦਾ ਤਿੰਨ ਮੌਤਾਂ ਹੋਈਆਂ, ਅੱਗੇ ਹੋਰ ਵੀ ਹੋ ਸਕਦੀਆਂ, ਅਸੀਂ ਨਹੀਂ ਚਾਹੁੰਦੇ ਅਜਿਹਾ ਹੋਵੇ, ਤਾਂ ਸਰਕਾਰ ਨੂੰ ਇਸ ਦੇ ਉੱਪਰ ਕੋਈ ਕਦਮ ਚੱਕਣਾ ਚਾਹੀਦਾ।
ਦੇਖੋ ਜੀ, ਸਰਕਾਰ ਤਾਂ ਥਾਂ ਥਾਂ ਬੋਲਦੀ ਫਿਰਦੀ ਹੈ ਵੀ ਭਾਈ ਸ਼ਰਾਬ ਦੂਜੀ ਪੀਓ, ਸ਼ਰਾਬ ਦੂਜੀ ਪੀਓ। ਹੋਰ ਸਰਕਾਰ ਦੇਖੋ, ਕਿਉਂਕਿ ਸਰਕਾਰਾਂ ਨੂੰ ਵੀ ਫੰਡਾਂ ਦੀ ਲੋੜ ਪੈਂਦੀ ਹੈ ਜੀ।
ਜੀ
ਮਾਫੀਆ ਫੰਡ ਮਾਫੀਆ ਹੀ ਦਿੰਦੇ ਆ, ਹੋਰ 5-5 10-10 ਰੁਪਈਆਂ ਦੀਆਂ ਪਰਚੀਆਂ ਕੱਟ ਕੇ ਥੋੜੀ ਇਲੈਕਸ਼ਨਾਂ ਲੜੀਆਂ ਜਾਂਦੀਆਂ ਨੇ।
ਜੀ ਜੀ।
ਮਾਫੀਆ ਤੋਂ ਪੈਸੇ ਲੈ ਕੇ ਚੋਣ ਲੜੀ ਜਾਂਦੀ ਹੈ। ਇਹ ਜਿੱਤ ਹਾਰ ਤਾਂ ਬਾਅਦ ਦੀ ਗੱਲ ਹੁੰਦੀ ਹੈ, ਉਹ ਸਾਰੀਆਂ ਪਾਰਟੀਆਂ ਨੂੰ ਹੀ ਪਤਾ ਹੁੰਦਾ, ਸਾਰੀਆਂ ਪਾਰਟੀਆਂ ਨੂੰ ਉਹ ਤਿਆਰ ਕਰਕੇ ਦਿੰਦੇ ਨੇ, ਸਾਰੀਆਂ ਪਾਰਟੀਆਂ ਨੂੰ ਉਹ ਫੰਡ ਦਿੰਦੇ ਨੇ। ਇਸ ਕਰਕੇ ਮਤਲਬ ਜਿਹੜਾ ਉਹਨਾਂ ਦਾ ਧੰਦਾ ਹੈ ਉਹ ਵਾਧਾ ਫੁੱਲਦਾ ਰਹਿੰਦਾ।
ਡਾਕਟਰ ਸਾਹਿਬ, ਦੋ ਅਪਡੇਟ ਮੇਰੇ ਕੋਲ ਹੋਰ ਨੇ, ਦੋਨਾਂ ਤੇ ਗੱਲ ਕਰਾਂਗਾ, ਇੱਕ ਤੁਸੀਂ ਮੈਨੂੰ ਦਿੱਤੀ, ਇੱਕ ਮੈਂ ਤੁਹਾਨੂੰ ਦਾਂਗਾ। ਪਹਿਲਾਂ ਤਾਂ ਜਿਹੜੀ ਤੁਸੀਂ ਦਿੱਤੀ ਹੈ ਵੀ ਹਾਈ ਕੋਰਟ ਦੇ ਵਿੱਚ ਅੱਜ ਹਾਈ ਕੋਰਟ ਨੂੰ ਉਡਾਉਣ ਦੀ ਧਮਕੀ ਦਿੱਤੀ ਗਈ ਈਮੇਲ ਦੇ ਰਾਹੀਂ, ਉਸ ਤੋਂ ਬਾਅਦ ਦਹਿਸ਼ਤ ਇੰਨੀ ਹੋ ਗਈ ਕਿ ਸਾਰੇ ਵਕੀਲ ਆਪਣੇ ਆਪਣੇ ਚੈਂਬਰਾਂ ਬਾਹਰ ਆ ਗਏ, ਅਦਾਲਤਾਂ ਲੋਕ ਬਾਹਰ ਨਿਕਲ ਗਏ।
ਹਾਂਜੀ, ਦੇਖੋ ਇਹ ਕਿਸੇ ਨੇ ਮਤਲਬ ਜਿਹੜੀ ਅਫੀਸ਼ੀਅਲ ਵੈਬਸਾਈਟ ਆ ਉਹਦੇ ਉੱਤੇ ਈਮੇਲ ਕੀਤੀ ਹੈ ਕਿਸੇ ਬੰਦੇ ਨੇ, ਜਿਹਦੇ ਕਰਕੇ ਮਤਲਬ ਮਾਨਯੋਗ ਹਾਈ ਕੋਰਟ ਦੇ ਵਿੱਚ ਤਰਥੱਲੀ ਮੱਚ ਗਈ, ਸਾਰੇ ਲੋਕਾਂ ਦੇ ਕੰਮਕਾਜ ਠੱਪ ਹੋ ਗਏ, ਜੱਜ ਸਾਹਿਬ ਵੀ ਬਾਹਰ ਆ ਗਏ ਤੇ ਵਕੀਲਾਂ ਨੂੰ ਉੱਥੇ ਚੈਂਬਰਾਂ ਚੋਂ ਬਾਹਰ ਕੱਢਤਾ।
ਜੀ
ਮਤਲਬ ਇਹਨਾਂ ਦਾ ਗੱਲ ਕਰ ਇੰਨਾ ਵੀ ਜੋ ਕੰਮ ਸੀ, ਕੰਮ ਪ੍ਰਭਾਵਿਤ ਤਾਂ ਹੋਇਆ, ਪਰ ਮਾਨਯੋਗ ਜਿਹੜੇ ਜੱਜ ਸਾਹਿਬ ਸੀਗੇ ਸਾਰਿਆਂ ਨੇ ਮਤਲਬ ਵਕੀਲਾਂ ਦਾ ਸਾਥ ਦਿੱਤਾ। ਵਕੀਲਾਂ ਨੇ ਉਹਨਾਂ ਨੂੰ ਬੇਨਤੀ ਕੀਤੀ, ਉਹਨਾਂ ਨੇ ਸਵੀਕਾਰ ਕਰਕੇ ਜਿਹੜੇ ਵੀ ਕੋਈ ਐਮਰਜੈਂਸੀ ਕੇਸ ਨੇ, ਕੋਈ ਜਿਹਤੇ ਕੋਈ ਬਹਿਸ ਹੋਣੀ ਹੈ ਜਾਂ ਜਿਹਦੀ ਕੋਈ ਜ਼ਮਾਨਤ ਹੋਣੀ ਹੈ ਜਾਂ ਕਿਸੇ ਦਾ ਕੋਈ ਫੈਸਲਾ, ਮਤਲਬ ਜਿਹੜੇ ਵੱਡੇ ਅਹਿਮ ਮਸਲੇ ਨੇ ਉਹਨਾਂ ਦੇ ਉੱਤੇ ਕਾਰਵਾਈ ਕੰਮ ਜਿਹੜੇ ਆ ਉਹ ਹੋ ਰਹੇ ਨੇ।
ਜੀ।
ਮਤਲਬ ਇਹ ਵੀ ਕਹਤਾ ਵੀ ਤੁਸੀਂ ਇਹ ਵੀਡੀਓ ਕਾਨਫਰੰਸ ਰਾਹੀਂ ਵੀ ਗੱਲ ਕਰ ਸਕਦੇ ਹੋ। ਮਤਲਬ ਇਸ ਤਰ੍ਹਾਂ ਕਾਗਜ਼ੀ ਕਾਰਵਾਈ ਤਾਂ ਪ੍ਰਭਾਵਿਤ ਹੋਈ ਹੈ, ਥੋੜੀ ਹੋਈ ਹੈ। ਗੱਲ ਕਰ ਜਿਹੜਾ ਇਹ ਮਾਹੌਲ ਬਣ ਗਿਆ ਵੀ ਇਹ ਇਸ ਤਰ੍ਹਾਂ ਦਾ ਇਹ ਡਰ ਦਾ ਮਾਹੌਲ, ਇਹ ਪੰਜਾਬ ਵਾਸਤੇ, ਪੰਜਾਬੀਅਤ ਵਾਸਤੇ ਬਹੁਤ ਮਾੜਾ ਹੈ। ਮਤਲਬ ਇਹ ਜਿਹੜੀਆਂ ਚੀਜ਼ਾਂ ਨੇ ਇਹਨਾਂ ਦੀ ਚੰਗੀ ਤਰ੍ਹਾਂ ਜਾਂਚ ਕਰਕੇ ਜਿਹੜੇ ਵੀ ਦੋਸ਼ੀ ਨੇ ਉਹਨਾਂ ਨੂੰ ਜੋ ਬਣਦੀ ਹੈ ਉਹ ਸਜ਼ਾ ਦਿੱਤੀ ਜਾਣੀ ਚਾਹੀਦੀ।
ਡਾਕਟਰ ਸਾਹਿਬ, ਇੱਕ ਹੋਰ ਅਪਡੇਟ ਮੈਂ ਤੁਹਾਨੂੰ ਦੇ ਦਿੰਦਾ, ਤੁਹਾਨੂੰ ਪਤਾ ਹੀ ਹੋਣਾ ਕਿ ਅੱਜ ਪੰਜਾਬ ਨੇ ਪਾਣੀ ਛੱਡਣਾ ਸੀ, ਪੰਜਾਬ ਨੇ ਆਪਣਾ ਪਾਣੀ ਛੱਡਤਾ, ਤੇ ਪਰ ਅੱਜ ਸਵੇਰੇ ਕੀ ਕੀਤਾ ਕਿ ਕੇਂਦਰ ਨੇ ਪੰਜਾਬ ਨਾਲ ਫਿਰ ਮਤਰਿਆਂ ਵਾਂਗਾ ਰੋਲ ਅਦਾ ਕੀਤਾ। ਕੇਂਦਰ ਨੇ ਉੱਥੇ ਸੀਆਰਪੀਐਫ ਫੋਰਸ ਤੈਨਾਤ ਕਰ ਦਿੱਤੀ ਹੈ, ਜਿਸ ਕਰਕੇ ਭਗਵੰਤ ਮਾਨ ਸਰਕਾਰ ਨੇ ਕਿਹਾ ਵੀ ਅਸੀਂ ਕਦੇ ਬਰਦਾਸ਼ਤ ਨਹੀਂ ਕਰਾਂਗੇ, ਅਸੀਂ ਪਾਣੀ ਛੱਡ ਚੁੱਕੇ ਹਾਂ, ਫਿਰ ਵੀ ਸਰਕਾਰ ਸਾਡੇ ਨਾਲ ਨਿਆਇ ਕਰ ਰਹੀ ਹੈ।
ਦੇਖੋ ਜੀ, ਉਹ ਤਾਂ ਸੀਆਰਪੀ ਤਾਂ ਕੱਲ ਪਰਸੋਂ ਦਾ ਕਹੀ ਜਾਂਦੇ ਨੇ ਵੀ ਸੀਆਰਪੀ ਲਾਤੀ ਅਸੀਂ, ਸੀਆਰਪੀ ਲਾਵਾਂਗੇ, ਮਤਲਬ ਉਹਦਾ ਜਿਹੜਾ ਖਰਚਾ 60% ਉਹ ਵੀ ਪੰਜਾਬ ਨੂੰ ਪਾਉਣਗੇ।
ਜੀ ਜੀ ਹਾਂਜੀ ਹਾਂਜੀ
ਗੱਲ ਤਾਂ ਇਹ ਜਿਹੜਾ ਸੀਆਰਪੀ ਤੇ ਖਰਚਾ ਆਊਗਾ ਉਹ ਵੀ ਮਤਲਬ ਇਸ ਨੂੰ ਪਾਉਣਗੇ ਆਪਣਾ ਪੰਜਾਬ ਨੂੰ 60%। ਜਦੋਂ ਪਾਣੀ ਦੇ ਵਿੱਚ ਤਾਂ ਉਹਨੂੰ ਦੇ ਨਹੀਂ ਰਹੇ ਖਰਚਾ, ਫਿਰ ਮਤਲਬ ਦੂਜਿਆਂ ਤੋਂ ਘੱਟ ਤੋਂ ਘੱਟ ਜੇ ਪਾਣੀ ਵੀ ਫਿਰ ਲਿਜਾ ਰਹੇ ਨੇ, ਜਿਹੜਾ ਉਹਨਾਂ ਤੇ ਖਰਚਾ ਆ ਰਿਹਾ ਡੈਮ ਦਾ ਜਾਂ ਨਹਿਰ ਦੀ ਰਾਖੀ ਵਾਸਤੇ, ਉਹ ਘੱਟ ਤੋਂ ਘੱਟ ਉਹ ਤਾਂ ਉਹਨਾਂ ਤੋਂ ਜ਼ਰੂਰ ਉਗਰਾਹਿਆ ਜਾਣਾ ਚਾਹੀਦਾ। ਇਹ ਤਾਂ ਮਤਲਬ ਜਿਹੜੀ ਸੈਂਟਰ ਸਰਕਾਰ ਹੈ ਪੰਜਾਬ ਨਾਲ ਮਤਰੇਆ ਸਲੂਕ ਕਰ ਰਹੀ ਹੈ, ਕਿਉਂਕਿ ਪਹਿਲਾਂ ਹੀ ਕਰਜ਼ੇ ਦੇ ਵਿੱਚ ਕਟੌਤੀ ਕਰਤੀ, 29-30 ਹਜ਼ਾਰ ਕਰੋੜ ਰੁਪਇਆ ਕਹਿੰਦੇ ਵੀ ਅਸੀਂ ਘੱਟ ਦੇਵਾਂਗੇ, ਤੁਸੀਂ ਬਿਜਲੀ ਦੇ ਬਿੱਲਾਂ ਦੇ ਪੈਸੇ ਨਹੀਂ ਭਰੇ ਜੀ।
ਜੀ ਜੀ।
ਮਤਲਬ ਸਰਕਾਰ ਪੰਜਾਬ ਨੂੰ ਬਦਨਾਮ ਕਰਨ ਵਾਸਤੇ, ਪੰਜਾਬ ਨੂੰ ਔਖਾ ਕਰਨ ਵਾਸਤੇ ਕੋਈ ਵੀ ਬਹਾਨਾ ਜਿਹੜਾ ਉਹ ਛੱਡ ਨਹੀਂ ਰਹੀ।
ਕਿਉਂਕਿ ਮੈਂ ਤੁਹਾਨੂੰ ਦੱਸ ਦਿੰਦਾ ਕਿ ਹਰਿਆਣਾ ਦੇ ਸੀਐਮ ਦੇ ਜਿਹੜੇ ਸੈਣੀ, ਉਹ ਅੱਜ ਸਵੇਰੇ ਦਿੱਲੀ ਗਏ ਨੇ ਇਸੇ ਵਿਸ਼ੇ ਨੂੰ ਲੈ ਕੇ ਮੋਦੀ ਸਾਹਿਬ ਕੋਲ ਵੀ ਪੰਜਾਬ ਸਾਡੇ ਨਾਲ ਧੱਕਾ ਕਰ ਰਿਹਾ, ਸਾਨੂੰ ਪਾਣੀ ਦੇ ਰਿਹਾ। ਹਾਲਾਂਕਿ ਭਗਵੰਤ ਮਾਨ ਸਾਹਿਬ ਨੇ ਜਿਹੜੀ ਪ੍ਰੈਸ ਕਾਨਫਰੰਸ ਕੀਤੀ ਹੈ ਦੁਪਹਿਰ ਤੋਂ ਬਾਅਦ, ਉਹਨਾਂ ਨੇ ਕਿਹਾ ਅਸੀਂ ਤਾਂ ਪਾਣੀ ਛੱਡ ਚੁੱਕੇ ਹਾਂ। ਫਿਰ ਕਹਿੰਦੇ ਰੌਲਾ ਪਾਉਣ ਦੀ ਕੀ ਲੋੜ ਹੈ, ਕਹਿੰਦੇ ਤੁਹਾਨੂੰ 22 ਤਰੀਕ ਦਾ ਵਾਅਦਾ ਕੀਤਾ ਸੀ, ਤੁਹਾਨੂੰ 22 ਨੂੰ ਪਾਣੀ ਮਿਲ ਗਿਆ, ਕਹਿੰਦੇ ਹੁਣ ਤੁਸੀਂ ਰਾਜਸਥਾਨ ਸਾਡੇ ਮਗਰ ਲਾ ਰਹੇ ਹੋ।
ਦੇਖੋ ਜੀ, ਇਹਨਾਂ ਦੀ ਸਾਰਿਆਂ ਦੀ ਘੜੀ ਮਿੱਠੀ ਸਾਜ਼ਿਸ਼ ਹੈ। ਹਰਿਆਣਾ ਵੀ ਉਧਰ ਹੀ ਹੈ, ਰਾਜਸਥਾਨ ਵੀ ਉਧਰ ਹੀ ਹੈ, ਹਿਮਾਚਲ ਵੀ ਥੋੜਾ ਥੋੜਾ ਉਧਰ ਹੀ ਪੈਰ ਮਾਰਦਾ, ਠੀਕ ਹੈ ਵੀ ਘੱਟ ਹੈ।
ਜੀ
ਗੱਲ ਕਰ ਵੀ ਸਾਰੇ ਜਿਹੜੇ ਇਹ ਨੇ ਸੈਂਟਰ ਦੇ ਦਬਾਅ 'ਚ ਨੇ, ਇਸ ਕਰਕੇ ਇਹ ਮਾਨ ਨੂੰ ਦੱਬਣਾ ਚਾਹੁੰਦੇ ਨੇ ਕਿ ਮਾਨ ਐ ਛੇਤੀ ਦੱਬਣ ਵਾਲਾ ਮੁੱਖ ਮੰਤਰੀ ਨਹੀਂ ਹੈ। ਗੱਲ ਕਰ ਵੀ ਕੱਲਾ ਵਿਚਾਰਾ ਕਰੇ ਕੀ, ਜਦੋਂ ਚਾਰੇ ਪਾਸਿਆਂ ਤੋਂ ਇਹਦੇ ਤੇ ਪ੍ਰੈਸ਼ਰ ਪਈ ਜਾਂਦਾ, ਇਸ ਕਰਕੇ ਪਾਣੀ ਦੇਣ ਨੂੰ ਹਾਂ ਕੀਤੀ ਹੈ। ਪਾਣੀ ਉਹਨਾਂ ਨੂੰ ਲੋੜ ਮੁਤਾਬਕ ਜਿੰਨਾ ਉਹਨਾਂ ਦਾ ਪਾਣੀ ਬਣਦਾ ਉਹਨਾਂ ਨੂੰ ਇੱਕ ਇੱਕ ਲੀਟਰ ਪਾਣੀ ਮਿਲੂਗਾ। ਗੱਲ ਕਰ ਵੀ ਇਹ ਧੱਕਾ ਕਰਦੇ ਨੇ, ਜਦੋਂ ਜ਼ਿਆਦਾ ਪਾਣੀ ਵਰਤ ਜਾਂਦੇ ਨੇ ਉਦੋਂ ਬਾਅਦ ਫਿਰ ਡੰਡੇ ਨਾਲ ਪਾਣੀ ਲੈਣਾ ਚਾਹੁੰਦੇ ਨੇ, ਜਿਹੜਾ ਪੰਜਾਬ ਕਦੇ ਵੀ ਬਰਦਾਸ਼ਤ ਨਹੀਂ ਕਰਦਾ।
ਜੀ। ਕਿਉਂਕਿ ਮੇਰੇ ਕੋਲ ਇੱਕ ਅਪਡੇਟ ਆਈ ਸੀ ਸਵੇਰੇ ਗੁਰਦਾਸਪੁਰ ਤੋਂ, ਉੱਥੇ ਇੱਕ ਪਿੰਡ ਹੈ ਜਿੱਥੇ ਕਿ 24 ਘੰਟੇ ਬਿਜਲੀ ਗਾਇਬ ਹੋ ਗਈ ਹੈ। ਤਾਂ ਉੱਥੇ ਇਹਦੇ ਦੱਸਿਆ ਰਿਹਾ ਕਿ ਪਾਣੀ ਦੀ ਘਾਟ ਕਾਰਨ ਪੰਜਾਬ ਦੇ ਵਿੱਚ ਹੁਣ ਕਈ ਸ਼ਹਿਰਾਂ ਵਿੱਚ ਕੱਟ ਵੀ ਲੱਗ ਰਹੇ ਵੱਡੇ ਵੱਡੇ।
ਹਾਂਜੀ, ਦੇਖੋ ਬਿਜਲੀ ਦੇ ਕੱਟ ਤਾਂ ਲੱਗ ਰਹੇ ਨੇ ਕਈ ਥਾਵਾਂ ਦੇ ਉੱਤੇ, ਤਾਂ ਮਤਲਬ ਜਿਹੜਾ ਡਾਰਕ ਜ਼ੋਨ ਆ ਉਹਦੇ ਚੋਂ ਪਾਣੀ ਵੀ ਗਾਇਬ ਹੋ ਗਿਆ ਥੱਲਿਓਂ, ਬੋਰ ਲੋਕਾਂ ਨੂੰ ਮਤਲਬ ਡੂੰਘੇ ਕਰਨੇ ਪੈ ਰਹੇ ਨੇ 4-4 5-500 ਫੁੱਟ।
ਜੀ
ਮਤਲਬ ਇਸ ਕਰਕੇ ਪੰਜਾਬ ਨੂੰ ਜਿਹੜਾ ਤੰਗ ਨਾ ਕੀਤਾ ਜਾਵੇ। ਪੰਜਾਬ ਦੇ ਵਿੱਚ ਮਾਨ ਸਾਹਿਬ ਨੇ ਇੱਕ ਕਿਸਾਨਾਂ ਨੂੰ ਵੀ ਬੇਨਤੀ ਕੀਤੀ ਹੈ ਵੀ ਜਿਹੜੀ ਪੂਸਾ 44 ਹੈ ਉਹ ਝੋਨਾ ਨਾ ਲਾਓ, ਉਹਦੀ ਕੋਈ ਗਾਹਾਂ ਖਰੀਦਦਾਰੀ ਨਹੀਂ ਹੋਣੀ।
ਜੀ ਜੀ
ਫੇਰ ਕਹੋਗੇ ਸਾਡਾ ਝੋਨਾ ਖਰੀਦੋ, ਅਸੀਂ ਸੜਕਾਂ ਤੇ ਸਿੱਟਦੇ ਹਾਂ, ਅਸੀਂ ਘੇਰਦੇ ਹਾਂ, ਆਹ ਘੇਰਦੇ ਹਾਂ। ਹੁਣ ਪਹਿਲਾਂ ਉਹ ਸਤਰਕ ਕਰੀ ਜਾਂਦੇ ਨੇ ਵੀ 126 127 ਜਿਹੜੀ ਉਹ ਹੈਗੀ ਉਹ ਕਿਸਮ ਲਾਓ ਜਿਹੜੀ ਪਾਣੀ ਘੱਟ ਖਾਂਦੀ ਹੈ।
ਤੇ ਜਿਹਦੀ ਮੁੱਲ ਵੀ ਬਾਜ਼ਾਰ ਦੇ ਵਿੱਚ ਵਧੀਆ ਮਿਲਦਾ ਤੇ ਵਿਕ ਵੀ ਉਹ ਜਲਦੀ ਜਾਂਦੀ ਹੈ। ਜਿਹੜੀ ਇਹ ਪੂਸਾ 44 ਹੈ, ਪਾਣੀ ਬਹੁਤ ਜ਼ਿਆਦਾ ਖਾਂਦੀ ਹੈ, ਕਿਉਂਕਿ 1 ਕਿਲੋ ਚੌਲ ਪੈਦਾ ਕਰਨ ਵਾਸਤੇ ਲਗਭਗ 4000 ਲੀਟਰ ਹੈ ਜਿਹੜਾ ਉਹ ਪਾਣੀ ਖਰਚ ਹੋ ਜਾਂਦਾ ਹੈ। ਇਸ ਕਰਕੇ ਮਤਲਬ ਪਾਣੀ ਨੂੰ ਵੀ ਆਪਾਂ ਸੰਕੋਚ ਨਾਲ ਵਰਤਣਾ ਹੈ। ਕਿਸਾਨਾਂ ਦੇ ਘਰੇ ਤਾਂ ਖੀਰ ਬਣਦੀ ਨਹੀਂ, ਕਿਸਾਨ ਤਾਂ ਚੌਲ ਖਾਂਦੇ ਹੀ ਨਹੀਂ ਹੈਗਾ।
ਜੀ।
ਇਸ ਕਰਕੇ ਮਤਲਬ ਇਹਦਾ ਜੇ ਬਦਲ ਲੱਭਿਆ ਜਾਵੇ ਤਾਂ ਬਦਲ ਲੱਭ ਕੇ ਇਸ ਚੀਜ਼ ਦਾ ਤੋਂ ਛੁਟਕਾਰਾ ਮਿਲ ਜੇ, ਤਾਂ ਕਿ ਆਉਣ ਵਾਲੀਆਂ ਪੀੜ੍ਹੀਆਂ ਨੂੰ ਸਾਡੀਆਂ ਨੂੰ ਪੀਣ ਯੋਗ ਪਾਣੀ ਧਰਤੀ ਚੋਂ ਮਿਲ ਤਾਂ ਸਕਦਾ, ਨਹੀਂ ਤਾਂ ਵਰਨਾ ਮਤਲਬ ਹੱਥ ਖੜੇ ਹੋ ਜਾਣਗੇ।
ਇਸੇ ਲਈ ਤੁਹਾਡੀ ਗੱਲ ਬਿਲਕੁਲ ਤੰਦਰੁਸਤ ਹੈ ਕਿ ਮਾਨ ਸਾਹਿਬ ਨੇ ਕੁਝ ਦਿਨ ਪਹਿਲਾਂ ਅਪੀਲ ਕੀਤੀ ਸੀ ਕਿਸਾਨਾਂ ਨੂੰ ਵੀ ਤੁਸੀਂ ਛੱਡ ਦਿਓ ਝੋਨੇ ਦੀ ਆਪਣਾ ਖੇਤੀ ਨੂੰ ਤੇ ਜ਼ਿਆਦਾ ਤੋਂ ਜ਼ਿਆਦਾ ਸਬਜ਼ੀਆਂ ਉਗਾਓ, ਮੈਂ ਤੁਹਾਨੂੰ ਉਨੇ ਹੀ ਪੈਸੇ ਸਬਜ਼ੀਆਂ ਦਵਾਵਾਂਗਾ ਵੀ ਤੁਹਾਡੀ ਪਾਣੀ ਵੀ ਘੱਟ ਲੱਗੇਗਾ, ਸਬਜ਼ੀਆਂ ਦੀ ਕਾਸ਼ਤ ਕਰੋ। ਪਰ ਕਿਸਾਨ ਨਹੀਂ ਮੰਨ ਰਹੇ। ਕੱਲ ਮੈਂ ਤੁਹਾਨੂੰ ਦੱਸ ਦਿੰਦਾ ਕਿ ਡੱਲੇਵਾਲ ਸਾਹਿਬ ਨੇ ਐਲਾਨ ਕੀਤਾ ਹੈ ਭਗਵੰਤ ਮਾਨ ਨਾਲ ਮੀਟਿੰਗ ਕਰਨ ਦਾ। ਉਹਨਾਂ ਨੇ ਕਿਹਾ ਵੀ ਮੈਂ ਮਿਲਣਾ ਚਾਹੁੰਦਾ ਭਗਵੰਤ ਮਾਨ ਸਾਹਿਬ ਨੂੰ। ਹੁਣ ਦੇਖਦੇ ਆ ਭਗਵੰਤ ਮਾਨ ਸਾਹਿਬ ਕਦੋਂ ਟਾਈਮ ਦੇਣਗੇ, ਕਿਉਂਕਿ ਉਹਨਾਂ ਨੇ ਵੀ ਇਹ ਗੱਲ ਤੁਹਾਡੇ ਗੱਲ ਕਹੀ ਵੀ ਸਾਡਾ ਪਾਣੀ ਘੱਟ ਰਿਹਾ ਬੋਰਾਂ ਦਾ।
ਦੇਖੋ ਜੀ, ਅਸਲ ਕੀ ਹੈ ਨਾ, ਸਬਜ਼ੀਆਂ ਸੁਬਜ਼ੀਆਂ ਤਾਂ ਠੀਕ ਹੈ, ਸਭ ਤੋਂ ਵੱਧ ਤਾਂ ਸਟੋਰੇਜ ਸਿਸਟਮ ਚਾਹੀਦਾ।
ਜੀ
ਸਟੋਰੇਜ ਸਿਸਟਮ ਆਪਣੇ 70 ਸਾਲ ਦੇ ਵਿੱਚ ਨਹੀਂ ਬਣਿਆ, ਜਿਹਦੇ ਕਰਕੇ ਮਤਲਬ ਬਾਹਰਲੇ ਮੁਲਕਾਂ ਦੇ ਵਿੱਚ ਸਟੋਰੇਜ ਦਾ ਸਿਸਟਮ ਜ਼ਿਆਦਾ ਵਧੀਆ ਹੈਗਾ।
ਜੀ।
ਹਰ ਇੱਕ ਚੀਜ਼ ਸਟੋਰ 'ਚ ਜਾਂਦੀ ਹੈ, ਸਟੋਰ ਦੇ ਵਿੱਚੋਂ ਮਾਰਕੀਟ ਦੇ ਵਿੱਚ ਵਿਕਣ ਆਉਂਦੀ ਹੈ, ਜਿਹੜੀ ਸਥਿਰਤਾ ਰਹਿੰਦੀ ਹੈ ਤੇ ਲੋਕਾਂ ਨੂੰ ਸਸਤੇ ਭਾਅ ਤੇ ਅਵੇਲੇਬਲ ਹੁੰਦੀ ਹੈ। ਮਤਲਬ ਇਸ ਤਰ੍ਹਾਂ ਦੀਆਂ ਜਿਹੜੀਆਂ ਪਲੈਨਿੰਗਾਂ ਨੇ ਸਰਕਾਰ ਨੂੰ ਉਹ ਬਣਾਉਣੀਆਂ ਚਾਹੀਦੀਆਂ ਨੇ, ਤਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਆਪਾਂ ਲੋਕਾਂ ਦੇ ਬਰਾਬਰ ਤੁਰਦੇ ਰਹਿ ਜਾਈਏ, ਨਹੀਂ ਤਾਂ ਆਪਾਂ ਜ਼ਮਾਨੇ ਤੋਂ ਪਿੱਛੇ ਰਹਿ ਜਾਂਗੇ, ਕਿਉਂਕਿ ਮਤਲਬ ਮਹਿੰਗਾਈ ਦੀ ਮਾਰ ਹੈ ਜਿਹੜੀ ਉਹ ਲੋਕਾਂ ਦੇ ਉੱਤੇ ਬਹੁਤ ਹੀ ਜ਼ਿਆਦਾ ਹਮਲਾ ਕਰ ਰਹੀ ਹੈ।
ਡਾਕਟਰ ਸਾਹਿਬ, ਮੈਂ ਤੁਹਾਨੂੰ ਦੱਸ ਦਿੰਦਾ ਕਿ ਮੇਰਾ ਨਾ ਸਕਾ ਭਾਂਜਾ ਕੈਨੇਡਾ ਗਿਆ ਹੋਇਆ ਸਾਲ ਤੋਂ, ਤੇ ਅਸੀਂ ਉਹਨਾਂ ਨਾਲ ਕਈ ਵਾਰ ਗੱਲ ਕਰਦੇ ਹਾਂ, ਤਾਂ ਉਹਨੇ ਮੇਰੇ ਨਾਲ ਪਿਛਲੇ ਹਫ਼ਤੇ ਗੱਲ ਕੀਤੀ ਸੀ, ਕਹਿੰਦਾ ਮਾਮਾ ਸਾਡੇ ਉਹਦਾ ਮਾਲ ਖੁੱਲੇ ਨੇ ਵੱਡੇ ਵੱਡੇ, ਯਾਨੀ ਕਿ ਦੇਸੀ ਸਬਜ਼ੀਆਂ ਦੇ, ਕੋਈ ਵੀ ਚੀਜ਼ ਲੈਣੀ ਤੁਸੀਂ ਮਾਲ ਵਿੱਚ ਜਾਓ। ਤਾਂ ਉਹ ਕਹਿੰਦਾ ਵੀ ਮਾਮਾ ਇੱਥੇ ਯਾਨੀ ਕਿ ਸਬਜ਼ੀਆਂ ਖਰਾਬ ਨਹੀਂ ਹੁੰਦੀਆਂ, 2 ਦਿਨ ਬਾਅਦ ਸਬਜ਼ੀਆਂ ਦਾ ਸਟਾਕ ਬਦਲ ਜਾਂਦਾ ਹੈ, ਜਿਵੇਂ ਤੁਸੀਂ ਕਿਹਾ ਗੋਦਾਮ, ਉੱਥੇ ਯਾਨੀ ਕਿ ਗੋਦਾਮਾਂ ਵਰਗੇ ਮਾਲ ਨੇ। ਤਾਂ ਕਹਿੰਦਾ ਵੀ ਆਪਣਾ ਇੰਡੀਆ ਤਾਂ ਬਹੁਤ ਪਿੱਛੇ ਹੈ, ਕਹਿੰਦਾ ਸਾਡੇ ਨਾਲ ਤੋਂ, ਸਾਡੇ ਦੇਸ਼ ਨਾਲੋਂ। ਦੇਖੋ
ਦੇਖੋ ਜੀ, ਫਿਰ ਉਹ ਸਾਡੇ ਜਿਹੜੇ ਪਹਿਲਾਂ, ਮੈਂ ਤਾਂ ਰੋਜ਼ ਕਹਿੰਦਾ ਵੀ ਜਿਹੜੇ ਸਾਡੇ ਲੀਡਰ ਸੀ ਪਿਛਲੇ, ਉਹ ਸਿਰਫ ਕੱਲੀ ਸੱਤਾ ਸੁੱਖ ਆਨੰਦ ਮਾਣਨ ਦੇ ਮਾਰੇ ਹੀ ਆਪਣੀਆਂ ਜ਼ਿੰਦਗੀਆਂ ਭੋਗ ਗਏ। ਉਹਨਾਂ ਨੇ ਦੇਸ਼ ਵਾਸਤੇ ਕੱਖ ਨਹੀਂ ਕੀਤਾ, ਪੰਜਾਬ ਵਾਲਿਆਂ ਨੇ ਪੰਜਾਬ ਵਾਸਤੇ ਨਹੀਂ ਕੁਛ ਕੀਤਾ, ਸੈਂਟਰ ਵਾਲਿਆਂ ਨੇ ਸੈਂਟਰ ਵਾਸਤੇ ਨਹੀਂ ਕੁਛ ਕੀਤਾ ਹੈ।
ਜੀ
ਕਿਉਂਕਿ ਜੇ ਕਿਸਾਨ ਨੂੰ ਅੱਜ ਤੋਂ 70 ਸਾਲ 75 ਸਾਲ ਆਪਾਂ ਨੂੰ ਆਜ਼ਾਦ ਹੋਇਆਂ ਨੂੰ ਹੋ ਗਏ, ਆਪਾਂ DAP ਦਾ ਇੱਕ ਦਾਣਾ ਨਹੀਂ ਆਪਣੇ ਤਿਆਰ ਹੁੰਦਾ।
ਜੀ ਜੀ
DAP ਦੀ ਆਪਣੇ ਖਪਤ ਕਿੰਨੀ ਹੈ, ਜਿਹੜੀ ਮਹਿੰਗੇ ਰੇਟ ਤੇ ਬਾਜ਼ਾਰ ਚ ਬਾਹਰੋਂ ਮੰਗਾ ਕੇ ਇੱਥੇ ਕਿਸਾਨਾਂ ਨੂੰ ਦਿੰਦੇ ਆ, ਜਿਹਦੇ ਨਾਲ ਮਹਿੰਗਾਈ ਹੋਰ ਵੱਧ ਜਾਂਦੀ ਹੈ। ਮਤਲਬ ਇੰਨੀਆਂ ਜਿਹੜੀਆਂ ਚੀਜ਼ਾਂ ਦੀ ਜ਼ਰੂਰਤ ਹੈ ਉਹ ਚੀਜ਼ਾਂ ਇੱਥੇ ਅਵੇਲੇਬਲ ਹੋਣ ਲੋਕਾਂ ਨੂੰ, ਇੱਥੇ ਉਹਦੀ ਫੈਕਟਰੀਆਂ ਲੱਗਣ, ਉਹ ਚੀਜ਼ਾਂ ਬਣਨ ਤੇ ਲੋਕਾਂ ਨੂੰ ਸਸਤੇ ਦਾਮ ਤੇ ਮਿਲਣ, ਫੇਰ ਮਤਲਬ ਇਹ ਕੰਮ ਹੋ ਸਕਦਾ। ਜੇ ਤੁਸੀਂ ਕਹੋ ਵੀ ਚੀਜ਼ਾਂ ਬਾਹਰੋਂ ਮੰਗਾ ਲਈਆਂ ਅਸੀਂ, ਹੁਣ ਤੁਸੀਂ ਲਾਓ ਜੀ 70-70 ਸਾਲ 60-60 ਸਾਲ ਰਾਜ ਕਰ ਗਏ ਤੇ ਮਤਲਬ ਲੋਕਾਂ ਦੇ ਨੂੰ ਹਲੇ ਕਹਿੰਦੇ ਨੇ ਵੀ ਅਸੀਂ ਸਹੂਲਤਾਂ ਦਿੱਤੀਆਂ, ਲੋਕਾਂ ਦੇਸਾਂ ਸਿਰ ਅਰਬਾਂ ਰੁਪਈਆ ਦਾ ਕਰਜ਼ਾ ਚੜਾ ਕੇ ਹਜੇ ਕਹਿ ਦਿੰਦੇ ਨੇ ਅਸੀਂ ਸਹੂਲਤਾਂ ਦਿੱਤੀਆਂ। ਵੀ ਤੁਸੀਂ ਕੀ ਖਜ਼ਾਨੇ ਕਾਹਦੇ ਚੋਂ, ਆਪਦੇ ਝੋਲੇ ਚੋਂ ਦਿੱਤੀਆਂ ਨੇ, ਬੈਗ ਚੋਂ ਦਿੱਤੀਆਂ ਨੇ?
ਜੀ ਜੀ।
ਮਤਲਬ ਕਰਜ਼ਾ ਦਿੱਤਾ ਤੁਸੀਂ। ਤੇ ਪੰਜਾਬ ਨੂੰ ਵੀ ਇਸੇ ਲੋਟ ਹੈ, ਪਿਛਲੇ ਸਾਲਾਂ ਦੇ ਵਿੱਚ ਕਰਜ਼ਾ ਵਧਿਆ, ਹੁਣ ਵੀ ਵਧੀ ਜਾਂਦਾ। ਸੈਂਟਰ ਸਰਕਾਰ ਵਾਲਾ ਸਿਸਟਮ ਵੀ ਇਹੀ ਹੈ, ਬਾਪੂ ਹੋਰੀ ਚਾਚੇ ਹੋਰੀ ਮੌਜਾਂ ਕਰਦੇ ਨੇ।
ਚਲੋ ਡਾਕਟਰ ਸਾਹਿਬ, ਮੈਂ ਮੁੱਦੇ ਤੇ ਆਨਾ। ਆਖਰੀ ਸਵਾਲ ਤੁਹਾਨੂੰ, ਜਿਹੜੀਆਂ ਮੌਤਾਂ ਹੋਈਆਂ ਨੇ, ਤਿੰਨ ਮੌਤਾਂ ਹੋਈਆਂ ਨੇ, ਪੁਲਿਸ ਪ੍ਰਸ਼ਾਸਨ ਨਹੀਂ ਮੰਨ ਰਿਹਾ, ਕਹਿੰਦੇ ਵੀ ਪਰਿਵਾਰ ਗਲਤ ਇਲਜ਼ਾਮ ਲਗਾ ਰਿਹਾ, ਹਰ ਕੋਈ ਸ਼ਰਾਬ ਨਾ ਹੋਇਆ। ਤੁਹਾਨੂੰ ਲੱਗਦਾ ਵੀ ਸੀਐਮ ਮਾਨ ਸਾਹਿਬ ਇਸ ਤੇ ਕੋਈ ਤਗੜਾ ਐਕਸ਼ਨ ਲੈਣਗੇ?
ਦੇਖੋ ਜੀ, ਮਾਨ ਸਾਹਿਬ ਐਕਸ਼ਨ ਤਾਂ ਲਈ ਜਾਂਦੇ ਨੇ, ਐਕਸ਼ਨ ਹੋਰ ਗੱਲ ਤਾਂ ਇਹ ਹੈ ਨਾ, ਇੱਕ ਐਕਸ਼ਨ ਨਹੀਂ ਕੰਮ ਕਰਦਾ ਜੀ, ਇਹ ਤਾਂ ਡਾਇਰੈਕਸ਼ਨ ਕੰਮ ਕਰਦੀ ਹੈ, ਐਕਸ਼ਨ ਨਹੀਂ ਕੰਮ ਕਰਦਾ ਹੈ।
ਜੀ
ਐਕਸ਼ਨ ਕਿਸੇ ਵੀ ਚੀਜ਼ ਦਾ ਇਲਾਜ ਐਕਸ਼ਨ ਨਹੀਂ ਹੁੰਦਾ, ਡਾਇਰੈਕਸ਼ਨ ਕੰਮ ਕਰਦਾ ਹੁੰਦਾ। ਉਹ ਚੀਜ਼ ਸਮੇਂ ਦੇ ਹਿਸਾਬ ਨਾਲ ਆਪ ਹੀ ਬਦਲ ਜੇ।
ਜੀ
ਜੇ ਸ਼ਰਾਬ ਕਰਕੇ ਮਰਦੇ ਨੇ ਬੰਦੇ, ਸ਼ਰਾਬ ਉਹਨਾਂ ਨੂੰ ਅਵੇਲੇਬਲ ਹੋਵੇ, ਸਸਤੇ ਦਾਮ ਤੇ ਹੋਵੇ, ਇੱਕ ਅੱਧੀ ਕੋਈ ਫੈਕਟਰੀ ਹੋਰ ਲਾ ਲੈਣ, ਜਿਹੜੀਆਂ 2 ਨੰਬਰ ਦੀਆਂ ਫੈਕਟਰੀਆਂ ਨੇ ਉਹਨਾਂ ਨੂੰ ਬੰਦ ਕਰਾ ਲੈਣ, ਸ਼ਰਾਬ ਤਾਂ ਲੋਕ ਪੀਣਗੇ। ਜੇ ਕਹੇ ਵੀ ਸ਼ਰਾਬ ਪੀਣੋਂ ਹਟ ਜਾਣਗੇ ਜਾਂ ਟੈਂਪੂਆਂ ਤੇ ਬੋਲ ਕੇ ਜਾਂ ਸਪੀਕਰਾਂ 'ਚ ਬੋਲ ਕੇ ਕੋਈ ਇਸ ਚੀਜ਼ ਦਾ ਹੱਲ ਨਹੀਂ ਹੈ, ਕੋਈ ਇਸ ਚੀਜ਼ ਨਾਲ ਫਰਕ ਨਹੀਂ ਪੈਂਦਾ। ਗੱਲ ਕਰ ਉਸ ਚੀਜ਼ ਦਾ ਜਿਹੜਾ ਸਿਸਟਮ ਹੈ, ਸਪਲਾਈ ਸਿਸਟਮ ਹੈ, ਉਹਦੇ ਵਿੱਚ ਤਬਦੀਲੀ ਕੀਤੀ ਜਾਵੇ, ਫੇਰ ਇਹ ਮਸਲਾ ਹੱਲ ਹੋਊਗਾ, ਵਰਨਾ ਜਿਹੜੀਆਂ ਇਸ ਤਰ੍ਹਾਂ ਦੀਆਂ ਦੁਰਘਟਨਾਵਾਂ ਨੇ ਇਹ ਹੁੰਦੀਆਂ ਰਹਿਣਗੀਆਂ।
ਜੀ। ਚਲੋ ਰਜਿੰਦਰ ਸਿੰਘ ਜੀ, ਤੁਸੀਂ ਆਪਣਾ ਕੀਮਤੀ ਸਮੇਂ ਤੇ ਕੀਮਤੀ ਵਿਚਾਰ ਸਾਡੇ ਦਰਸ਼ਕਾਂ ਨਾਲ ਤੇ ਚੈਨਲ ਸਾਂਝੇ ਕੀਤੇ, ਮੈਂ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦਾ ਸਰ।
ਧੰਨਵਾਦ।
ਸੋ ਦੋਸਤੋ, ਇਹ ਸਾਡੇ ਨਾਲ ਜੁੜੇ ਰਜਿੰਦਰ ਸਿੰਘ ਜੀ, ਸਾਡੇ ਨਾਲ ਅਕਸਰ ਹੀ ਜੁੜਦੇ ਨੇ, ਬੜੀ ਵਧੀਆ ਗੱਲਾਂ ਕੀਤੀਆਂ। ਅਸੀਂ ਤਿੰਨ ਚਾਰ ਮੁੱਦਿਆਂ ਤੇ ਅੱਜ ਗੱਲਬਾਤ ਕੀਤੀ, ਹਾਲਾਂਕਿ ਸਾਡਾ ਮੇਨ ਮੁੱਦਾ ਜ਼ਹਿਰੀਲੀ ਸ਼ਰਾਬ ਤੇ ਸੀ, ਨਾਲ ਹੀ ਅਸੀਂ ਗੱਲਬਾਤ ਕੀਤੀ ਕਿ ਹਾਈ ਕੋਰਟ ਨੂੰ ਬੰਬ ਨਾ ਉਡਾਉਣ ਦੀ ਧਮਕੀ ਦਾ ਇੱਕ ਮੇਲ ਆਇਆ, ਜਿਸ ਤੋਂ ਹਾਈ ਕੋਰਟ ਦੇ ਵਿੱਚ ਕਾਫੀ ਹੜਕੰਪ ਮਚ ਗਿਆ। ਤੇ ਤੀਸਰਾ ਅਸੀਂ ਗੱਲਬਾਤ ਕੀਤੀ ਕਿ ਅੱਜ ਪੰਜਾਬ ਨੇ ਆਪਣਾ ਪਾਣੀ ਛੱਡਤਾ ਹਰਿਆਣੇ ਨੂੰ, ਪਰ ਫਿਰ ਵੀ ਉੱਥੇ ਨੰਗਲ ਡੈਮ ਦੇ ਉੱਪਰ ਅੱਜ ਕੇਂਦਰ ਨੇ ਬੜੀ ਵੱਡੀ ਗੇਮ ਖੇਡੀ ਹੈ, ਸੀਆਰਪੀ ਤੈਨਾਤ ਕਰ ਦਿੱਤੀ ਹੈ। ਯਾਨੀ ਕਿ ਪੰਜਾਬ ਦੇ ਸੀਐਮ ਮਾਨ ਦਾ ਸਾਫ਼ ਕਹਿਣਾ ਕਿ ਪੰਜਾਬ ਦੇ ਹੱਕਾਂ ਤੇ ਡਾਕਾ ਮਾਰਿਆ ਜਾ ਰਿਹਾ, ਜਦਕਿ ਅਸੀਂ ਪਾਣੀ ਛੱਡ ਰਹੇ ਹਾਂ, ਅਸੀਂ ਅੱਜ ਛੱਡਣਾ ਹੀ ਛੱਡਤਾ ਬਾਈ ਨੂੰ। ਪਰ ਜਿਹੜੀ ਮੇਨ ਗੱਲ ਆਈ ਹੈ ਕਿ ਜ਼ਹਿਰੀਲੀ ਸ਼ਰਾਬ ਨਾਲ ਜਿੱਥੇ ਮਜੀਠੇ ਦੇ ਵਿੱਚ 27 ਮੌਤਾਂ ਹੋਈਆਂ ਸੀ, ਉਸ ਤੋਂ ਬਾਅਦ ਨਵਾਂ ਇੱਕ ਕੱਲ ਰਾਤ ਨੂੰ ਦੇਖਣ ਨੂੰ ਮਿਲਿਆ ਕਿ ਤਿੰਨ ਯਾਰ ਦੋਸਤ ਸ਼ਰਾਬ ਪੀ ਰਹੇ ਹੈ ਔਰ ਸ਼ਰਾਬ ਪੀਣ ਤੋਂ ਬਾਅਦ ਉਹ ਇਕੱਠੇ ਦੋਸਤ ਨੇ, ਜਿਵੇਂ ਨਾਮ ਵੀ ਦੱਸੇ ਸਾਡੇ ਪੱਤਰਕਾਰ ਨੇ ਕਿ ਪਹਿਲਾਂ ਇੱਕ ਦੀ ਮੌਤ ਹੋਈ, ਫਿਰ ਦੂਜੇ ਦੀ, ਫਿਰ ਤੀਜੇ ਦੀ। ਪਰਿਵਾਰ ਨੇ ਜਦੋਂ ਥਾਣੇ ਆ ਕੇ ਆਰੋਪ ਲਗਾਏ ਕਿ ਇਹਨਾਂ ਦੀ ਜ਼ਹਿਰੀਲੀ ਸ਼ਰਾਬ ਪੀਣ ਨਾਲ ਮੌਤ ਹੋਈ ਹੈ, ਤਾਂ ਉਲਟਾ ਪੁਲਿਸ ਕਹਿ ਰਹੀ ਹੈ ਕਿ ਨਹੀਂ, ਤੁਸੀਂ ਗਲਤ ਬਿਆਨ ਕਰ ਰਹੇ ਹੋ, ਤੇ ਉਹਨਾਂ ਦੀ ਰਿਪੋਰਟ ਦਰਜ ਨਹੀਂ ਕੀਤੀ ਗਈ। ਪੁਲਿਸ ਵਾਲਾ ਇੰਨਾ ਕਹਿਣਾ ਹੈ ਕਿ ਅਸੀਂ 5 ਮੈਂਬਰੀ ਡਾਕਟਰ ਦਾ ਇੱਕ ਪੈਨਲ ਬਿਠਾਵਾਂਗੇ, ਪੋਸਟਮਾਰਟਮ ਹੋਏਗਾ, ਉਸ ਤੋਂ ਬਾਅਦ ਦੇਖਾਂਗੇ ਵੀ ਕਿਸ ਤੇ ਕੇਸ ਦਰਜ ਕਰਨਾ ਹੈ। ਪਰ ਜਿਹੜੀ ਸਭ ਤੋਂ ਵੱਡੀ ਅਪਡੇਟ ਸਾਡੇ ਪੱਤਰਕਾਰ ਨੇ ਦਿੱਤੀ ਹੈ ਕਿ ਉੱਥੇ ਜਿਮਨੀ ਚੋਣਾਂ ਹੈ, ਸਾਰੀਆਂ ਪਾਰਟੀਆਂ ਸ਼ਰਾਬ ਵੰਡ ਰਹੀਆਂ ਨੇ, ਤੜਾਤੜ ਸ਼ਰਾਬ ਵੰਡੀ ਜਾ ਰਹੀ ਹੈ, ਤਾਂ ਉਹਦੇ ਵਿੱਚ ਜਿਹੜੇ ਕਿ ਸ਼ਰਾਬ ਦੇ ਤਗੜੇ ਤਗੜੇ ਵਪਾਰੀ ਨੇ, ਉਹ ਆਪਣੀ ਇਹ ਸ਼ਰਾਬ ਜਿਹੜੀ ਗੰਦੀ ਹੈ ਜਾਂ ਨਕਲੀ ਹੈ, ਉਹਨੂੰ ਕੱਢ ਰਹੇ ਨੇ। ਅਸੀਂ ਆਪਣੇ ਚੈਨਲ ਦੇ ਮਾਧਿਅਮ ਰਾਹੀਂ ਸਾਰੇ ਆਪਣੇ ਦਰਸ਼ਕਾਂ ਨੂੰ ਤੇ ਲੋਕਾਂ ਨੂੰ ਅਪੀਲ ਕਰਦੇ ਹਾਂ ਕਿ ਅਜਿਹੀ ਸ਼ਰਾਬ ਤੋਂ ਦੂਰ ਰਹੋ, ਇਹ ਲੈ ਰਹੀ ਹੈ ਆਮ ਲੋਕਾਂ ਦੀ ਜਾਨ। ਤੁਸੀਂ ਜਿਹੜੇ ਤੁਹਾਡੇ ਠੇਕੇ ਨੇ ਜਾਂ ਕੋਈ ਵਧੀਆ ਸ਼ਰਾਬ ਹੈ, ਉਹ ਸੇਵਨ ਕਰੋ। ਪਹਿਲੀ ਗੱਲ ਤਾਂ ਅਸੀਂ ਕੋਈ ਨਸ਼ੇ ਨੂੰ ਪ੍ਰਮੋਟ ਨਹੀਂ ਕਰਦੇ, ਪਰ ਜਿਸ ਤਰ੍ਹਾਂ ਇਹ ਮੌਤਾਂ ਹੋ ਰਹੀਆਂ ਨੇ, ਇਹ ਬਹੁਤ ਜ਼ਿਆਦਾ ਗਲਤ ਹੋ ਰਿਹਾ ਹੈ। ਹੁਣ ਦੇਖਣਾ ਇਹ ਹੈ ਕਿ ਪੰਜਾਬ ਦੇ ਸੀਐਮ ਭਗਵੰਤ ਮਾਨ ਕੀ ਇਸ ਤੇ ਕੋਈ ਵੱਡਾ ਐਕਸ਼ਨ ਲੈਣਗੇ ਜਾਂ ਨਹੀਂ। ਦੋਸਤੋ, ਇਹ ਆਉਣ ਵਾਲਾ ਸਮਾਂ ਦੱਸੇਗਾ। ਇਹ ਸਾਡਾ ਸ਼ਾਮ ਦਾ ਲਾਈਵ ਦਾ ਪ੍ਰੋਗਰਾਮ ਸੀ। ਤੁਹਾਡੇ ਨਾਲ ਦੁਬਾਰਾ ਜੁੜਾਂਗਾ ਕੋਈ ਹੋਰ ਲਾਈਵ ਦਾ ਵਿਸ਼ੇਸ਼ ਮੁੱਦਾ ਲੈ ਕੇ। ਉਦ ਤੱਕ ਤੁਸੀਂ ਦੇਖਦੇ ਰਹੋ aone punjabi tv ਤੇ ਮੈਨੂੰ ਦਿਓ ਇਜਾਜ਼ਤ। ਧੰਨਵਾਦ।